ਸੀਬੀਆਈ ਵੱਲੋਂ ਅਰੈਸਟ ਕੀਤੇ ਗਏ ਪੰਜਾਬ ਪੁਲਿਸ ਦੇ ਸੀਨੀਅਰ ਅਫਸਰ ਤੇ ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ Bhullar ਦੇ ਨਾਮ ਤੇ ਰਿਸ਼ਵਤ ਲੈ ਰਹੇ ਵਿਚੋਲੀਆਂ ਨੂੰ ਲੈ ਕੇ ਹੁਣ ਬਹੁਤ ਵੱਡੇ ਖੁਲਾਸੇ ਹੋ ਰਹੇ ਨੇ। ਇਹ ਵਿਚੋਲੀਆ, ਜਿਹਦਾ ਨਾਮ ਕਿਰਸ਼ਾਨੂ ਸ਼ਾਰਦਾ ਹੈ, ਨਾਭੇ ਦਾ ਰਹਿਣ ਵਾਲਾ ਹੈ। ਹੁਣ ਸੋਸ਼ਲ ਮੀਡੀਆ ਤੇ ਕਿਰਸ਼ਾਨੂ ਦੀਆਂ ਤਸਵੀਰਾਂ ਪੰਜਾਬ ਦੇ ਬਹੁਤ ਵੱਡੇ ਵੱਡੇ ਲੀਡਰਾਂ ਤੇ ਹੋਰਾਂ ਅਫਸਰਾਂ ਦੇ ਨਾਲ ਵੀ ਆ ਰਹੀਆਂ ਨੇ। ਸਭ ਤੋਂ ਵੱਧ ਹੁਣ ਚਰਚਾ ਇਸ ਵੇਲੇ ਸੋਸ਼ਲ ਮੀਡੀਆ ਤੇ ਬਣੀਆਂ ਨੇ ਨਵਜੋਤ ਸਿੰਘ ਸਿੱਧੂ ਤੇ ਡੀਆਈਜੀ ਹਰਚਰਨ Bhullar ਦੇ ਨਾਮ ਤੇ ਰਿਸ਼ਵਤ ਲੈਣ ਵਾਲੇ ਵਿਚੋਲੀਆ ਕਿਰਸ਼ਾਨੂ ਦੀਆਂ ਨਜ਼ਦੀਕੀਆਂ ਨੂੰ ਲੈ ਕੇ। ਨਵਜੋਤ ਸਿੰਘ ਸਿੱਧੂ ਦੇ ਨਾਲ ਕਿਰਸ਼ਾਨੂ ਸ਼ਾਰਦਾ ਦੀਆਂ ਬਹੁਤ ਸਾਰੀਆਂ ਤਸਵੀਰਾਂ ਨੇ। ਕਿਰਸ਼ਾਨੂ ਸ਼ਾਰਦਾ ਨਵਜੋਤ ਸਿੰਘ ਸਿੱਧੂ ਦੇ ਬੇਹੱਦ ਕਰੀਬੀ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ। ਕਈ ਅਜਿਹੇ ਮੌਕੇ ਰਹੇ ਜਿੱਥੇ ਕਿਰਸ਼ਾਨੂ ਨੂੰ ਨਵਜੋਤ ਸਿੰਘ ਸਿੱਧੂ ਦੇ ਨਾਲ ਦੇਖਿਆ ਜਾ ਰਿਹਾ ਹੈ, ਭਾਵੇਂ ਨਵਜੋਤ ਸਿੰਘ ਸਿੱਧੂ ਦਾ ਘਰ ਹੋਵੇ, ਭਾਵੇਂ ਨਵਜੋਤ ਸਿੰਘ ਸਿੱਧੂ ਦੇ ਬੇਟੇ ਦੀ ਰਿਸੈਪਸ਼ਨ ਪਾਰਟੀ ਹੋਵੇ, ਭਾਵੇਂ ਸੁਖਪਾਲ ਖਹਿਰਾ ਨੂੰ ਨਾਭਾ ਜੇਲ੍ਹ ਦੇ ਵਿੱਚ ਮਿਲਣ ਗਏ ਨਵਜੋਤ ਸਿੰਘ ਸਿੱਧੂ ਦੇ ਨਾਲ ਕਿਰਸ਼ਾਨੂ ਦੀਆਂ ਤਸਵੀਰਾਂ ਹੋਣ। ਬਹੁਤ ਅਜਿਹੇ ਮੌਕੇ ਹੈਗੇ ਨੇ ਜਦੋਂ ਇਹ ਵਿਚੋਲੀਆ ਨਵਜੋਤ ਸਿੰਘ ਸਿੱਧੂ ਦੇ ਇਰਦ ਗਿਰਦ ਘੁੰਮਦਾ ਨਜ਼ਰ ਆ ਰਿਹਾ ਹੈ। ਨਵਜੋਤ ਸਿੰਘ ਸਿੱਧੂ ਨੂੰ ਆਪਣਾ ਗੁਰੂ ਦੱਸ ਰਿਹਾ ਹੈ। ਆਪਣੀ ਸੋਸ਼ਲ ਮੀਡੀਆ ਤੇ ਪਾਈ ਪੋਸਟਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਆਪਣਾ BOSS ਦੱਸ ਰਿਹਾ ਹੈ। ਜਿਸ ਤਰ੍ਹਾਂ ਦੀਆਂ ਤਸਵੀਰਾਂ ਇਸ ਵੇਲੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਸਾਰੀਆਂ ਤਸਵੀਰਾਂ ਕਿਰਸ਼ਾਨੂ ਨੇ ਆਪਣੀ ਸੋਸ਼ਲ ਮੀਡੀਆ ਤੇ ਹੀ ਪੋਸਟ ਕੀਤੀਆਂ ਹੋਈਆਂ ਨੇ ਔਰ ਜਿਸ ਤਰ੍ਹਾਂ ਦੇ ਸ਼ਬਦ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਮੈਂਸ਼ਨ ਕੀਤੇ ਗਏ ਨੇ, ਕਿਰਸ਼ਾਨੂ ਵੱਲੋਂ ਜੋ ਸ਼ਬਦ ਲਿਖੇ ਗਏ ਨੇ, ਜੋ ਸ਼ਬਦਾਵਲੀ ਵਰਤੀ ਗਈ ਹੈ, ਉਹਦੇ ਤੋਂ ਇਹੀ ਲੱਗਦਾ ਹੈ ਕਿ ਨਵਜੋਤ ਸਿੰਘ ਸਿੱਧੂ ਤੇ ਕਿਰਸ਼ਾਨੂ ਇੱਕ ਦੂਜੇ ਨੂੰ ਬਖੂਬੀ ਜਾਣਦੇ ਵੀ ਨੇ। ਨਵਜੋਤ ਸਿੰਘ ਸਿੱਧੂ ਦੇ ਬੇਹੱਦ ਕਰੀਬੀ ਹੈ। ਨਵਜੋਤ ਸਿੰਘ ਸਿੱਧੂ ਦੇ ਆਲੇ ਦੁਆਲੇ ਹੀ ਇਹ ਕਿਰਸ਼ਾਨੂ ਪਟਿਆਲੇ ਹਲਕੇ ਦੇ ਵਿੱਚ ਜਦੋਂ ਨਵਜੋਤ ਸਿੰਘ ਸਿੱਧੂ ਹੁੰਦੇ ਨੇ, ਉਹਨਾਂ ਦੇ ਨਾਲ ਨਾਲ ਰਿਹਾ, ਕਿਉਂਕਿ ਜੇਲ੍ਹ ਦੇ ਵਿੱਚ ਜੇ ਨਵਜੋਤ ਸਿੰਘ ਸਿੱਧੂ ਜਾ ਰਹੇ ਨੇ ਸੁਖਪਾਲ ਖਹਿਰਾ ਨੂੰ ਮਿਲਣ, ਤਾਂ ਇਹ ਵਿਅਕਤੀ ਨਜ਼ਰ ਆ ਰਿਹਾ ਹੈ। ਇਹਨਾਂ ਦੇ ਨਵਜੋਤ ਸਿੰਘ ਸਿੱਧੂ ਦੇ ਪਰਿਵਾਰ ਦੇ ਨਾਲ ਇਹ ਵਿਅਕਤੀ ਨਜ਼ਰ ਆ ਰਿਹਾ ਹੈ। ਨਵਜੋਤ ਸਿੰਘ ਸਿੱਧੂ ਦੇ ਘਰ ਦੇ ਵਿੱਚ ਗਹਿਨ ਚਰਚਾ ਕਰਦੇ ਹੋਏ ਇਹ ਵਿਅਕਤੀ ਨਜ਼ਰ ਆ ਰਿਹਾ ਹੈ। ਹੋ ਸਕਦਾ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਨਾ ਪਤਾ ਹੋਵੇ ਕਿ ਇਹ ਵਿਚੋਲੀਏ ਦਾ ਅਸਲ ਰੂਪ ਕੀ ਹੈ। ਹੋ ਸਕਦਾ ਹੈ ਕਿ ਇਸੇ ਵਿਚੋਲੀਏ ਨੇ, ਇਸੇ ਦਲਾਲ ਨੇ ਨਵਜੋਤ ਸਿੰਘ ਸਿੱਧੂ ਦਾ ਰਸੂਖ ਵਰਤ ਕੇ ਆਪਣਾ ਸਰਕਲ ਬਣਾਇਆ ਹੋਵੇ ਔਰ ਉਸ ਤੋਂ ਬਾਅਦ ਦਲਾਲੀ ਦਾ, ਵਿਚੋਲੀਏ ਦਾ ਕੰਮ ਸ਼ੁਰੂ ਕੀਤਾ ਹੋਵੇ, ਜਾਂ ਫਿਰ ਨਵਜੋਤ ਸਿੰਘ ਸਿੱਧੂ ਜੋ ਅਕਸਰ ਇਮਾਨਦਾਰੀ ਦੀ ਦੁਹਾਈ ਦਿੰਦੇ ਨੇ, ਇਮਾਨਦਾਰੀ ਦੀ ਗਵਾਹੀ ਭਰਦੇ ਨੇ, ਉਹਨਾਂ ਤੋਂ ਐਡੀ ਵੱਡੀ ਚੂਕ ਕਿਵੇਂ ਹੋ ਗਈ ਕਿ ਅਜਿਹੇ ਵਿਅਕਤੀ ਨੂੰ ਜੋ ਇੰਨੀ ਇੰਨੀਆਂ ਵੱਡੀਆਂ ਡੀਲਸ ਕਰਾ ਰਿਹਾ ਹੈ, ਜੋ ਏਡੇ ਏਡੇ ਵੱਡੇ ਕਾਂਡ ਦੇ ਵਿੱਚ ਜਿਹਦੀ ਸ਼ਮੂਲੀਅਤ ਹੈਗੀ ਹੈ, ਉਹ ਵਿਅਕਤੀ ਇੰਨਾ ਨਵਜੋਤ ਸਿੰਘ ਸਿੱਧੂ ਦੇ ਕਰੀਬੀ ਕਿਵੇਂ ਹੋ ਗਿਆ, ਨਵਜੋਤ ਸਿੰਘ ਸਿੱਧੂ ਦੇ ਕੋਲ ਕਿਵੇਂ ਪਹੁੰਚ ਗਿਆ, ਇੰਨਾ ਨਜ਼ਦੀਕ ਕਿਵੇਂ ਪਹੁੰਚ ਗਿਆ, ਇਹ ਨਵਜੋਤ ਸਿੰਘ ਸਿੱਧੂ ਨੂੰ ਪਤਾ ਕਿਉਂ ਨਹੀਂ ਲੱਗਿਆ? ਇਹੀ ਸਵਾਲ ਹੁਣ ਸੋਸ਼ਲ ਮੀਡੀਆ ਤੇ ਉੱਠ ਰਹੇ ਨੇ ਜਦੋਂ ਇਹ ਪੋਸਟਾਂ, ਜਦੋਂ ਇਹ ਤਸਵੀਰਾਂ ਹੁਣ ਸਾਹਮਣੇ ਆ ਰਹੀਆਂ ਨੇ। ਨਵਜੋਤ ਸਿੰਘ ਸਿੱਧੂ ਕੋਈ ਛੋਟੇ-ਮੋਟੇ ਨੇਤਾ ਨਹੀਂ ਹੈ। ਬੀਤੇ ਦਿਨ ਹੀ ਨਵਜੋਤ ਸਿੰਘ ਸਿੱਧੂ ਨੇ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਕੀਤੀ ਤਾਂ ਉਹਨਾਂ ਦੀ ਦੂਜੀ ਜਾਂ ਨਵੀਂ ਸਿਆਸੀ ਪਾਰੀ ਦੀ ਚਰਚਾ ਜਿਹੜੀ ਹੈ ਉਹ ਇੱਕ ਵਾਰ ਫਿਰ ਪੰਜਾਬ ਦੀ ਸਿਆਸਤ ਵਿੱਚ ਛਿੜੀ ਹੋਈ ਹੈ। ਔਰ ਉਸੇ ਵੇਲੇ ਉਹਨੇ ਕਿਰਸ਼ਾਨੂ ਸ਼ਾਰਦਾ, ਜੋ ਇੱਕ ਵਿਚੋਲੀਏ ਦਾ ਰੂਪ ਦੇ ਵਿੱਚ DIG Harcharan Bhullar ਦੇ ਨਾਂ ਤੇ ਰਿਸ਼ਵਤ ਲੈ ਰਿਹਾ ਸੀਗਾ ਔਰ ਖੁਦ ਇਹਦੇ ਘਰੋਂ ਵੀ ਇੱਕੀ ਲੱਖ ਰੁਪਇਆ ਸੀਬੀਆਈ ਨੇ ਬਰਾਮਦ ਕੀਤਾ। ਫਿਲਹਾਲ ਇਹਨੂੰ ਗ੍ਰਿਫਤਾਰ ਕੀਤਾ ਹੋਇਆ ਹੈ। ਕਿਰਸ਼ਾਨੂ ਸ਼ਾਰਦਾ ਸਿਰਫ ਨਵਜੋਤ ਸਿੰਘ ਸਿੱਧੂ ਦੇ ਹੀ ਕਰੀਬੀ ਨਹੀਂ, ਹੋਰਾਂ ਵੱਡੇ ਲੀਡਰਾਂ ਦੇ ਵੀ ਨਜ਼ਦੀਕ ਨਜ਼ਰ ਆ ਰਿਹਾ ਹੈ। ਔਰ ਸਿਰਫ ਲੀਡਰਾਂ ਤੱਕ ਹੀ ਇਹਨੂੰ ਸੀਮਿਤ ਨਾ ਰੱਖੀਏ ਆਪਾਂ, ਪੰਜਾਬ ਪੁਲਿਸ ਦੇ ਹੋਰ ਕਈ ਅਫਸਰ ਵੀ ਨੇ ਜਿਨ੍ਹਾਂ ਦੇ ਨਾਲ ਇਹਦੀਆਂ ਤਸਵੀਰਾਂ ਇਹਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕੀਤੀਆਂ ਹੋਈਆਂ ਨੇ ਔਰ ਇੱਕ ਅਫਸਰ ਦੇ ਨਾਂ ਤੇ ਹੀ ਹੈ ਰਿਸ਼ਵਤ ਲੈਂਦਾ ਰੰਗੇ ਹੱਥੀਂ ਫੜਿਆ ਗਿਆ, ਉਹਦੇ ਨਾਂ ਤੇ ਹੀ ਸੈਟਿੰਗ ਕਰਦਾ ਰੰਗੇ ਹੱਥੀਂ ਫੜਿਆ ਗਿਆ। ਫਿਰ ਇਹ ਵਿਅਕਤੀ ਨੇ ਆਪਣਾ ਸਰਕਲ, ਆਪਣਾ ਦਾਇਰਾ ਇੰਨਾ ਵੱਡਾ ਕਿਵੇਂ ਕੀਤਾ ਹੋਇਆ, ਕਿਵੇਂ ਵੱਡੇ ਵੱਡੇ ਅਫਸਰਾਂ ਦੇ ਵਿੱਚ ਇਹ ਅੰਦਰ ਵੜਿਆ ਹੋਇਆ ਸੀਗਾ, ਉਹਨਾਂ ਦੇ ਨਜ਼ਦੀਕੀ ਬਣਿਆ ਹੋਇਆ ਸੀਗਾ, ਉਹਨਾਂ ਦਾ ਕਰੀਬੀ ਬਣਿਆ ਹੋਇਆ, ਉਹਨਾਂ ਦੇ ਨਾਲ ਤਸਵੀਰਾਂ ਖਿਚਾ ਰਿਹਾ। ਕਿਵੇਂ ਕਿਰਸ਼ਾਨੂ ਸ਼ਾਰਦਾ ਜਿਹੜਾ ਹੈ ਉਹ ਵੱਡੇ ਵੱਡੇ ਲੀਡਰਾਂ ਦੇ ਕੋਲ ਵੀ ਆਪਣਾ ਈਜ਼ੀ ਐਕਸੈਸ ਲੈ ਕੇ ਪਹੁੰਚ ਜਾਂਦਾ ਔਰ ਖੁਦ ਵੀ ਆਪਣੇ ਆਪ ਨੂੰ ਇੱਕ ਵੀਆਈਪੀ ਦੀ ਤਰ੍ਹਾਂ ਹੀ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਦਰਸਾ ਰਿਹਾ।